ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਜਪਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸਭਾ ਗੁਰ ਪ੍ਰਸਾਦਿ ਜਪ ਆ ਦਸਾਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਸੋਚ ਸੋਚ ਨਾ ਹੋਵਈ ਜੇ ਸੋਚੇ ਲਖਵਾਰ ਚੁੱਪੇ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ ਭੁਖਿਆ ਭੁਖ ਨਾ ਤਰੇ ਜੇ ਬੰਨਾ ਪੁਰੀਆ ਭਾਰ ਸਹਸ ਸਿਆਣਪਾ ਲਖ ਹੋਹੇ ਤਾਇਕ ਨਾ ਚੱਲੇ ਨਾਲ ਕਿਉ ਸਿਆਰਾ ਹੋਈਐ ਕਿਵ ਕੋੜਾ ਟੁੱਟਾ ਪਾਲ ਹੁਕਮ ਰਜਾਈ ਚੱਲਣਾ ਨਾਨਕ ਨਖਿਆਨਾਲ ਹੁਕਮੇ ਹੋਣ ਆਕਾਰ ਹੁਕਮ ਨ ਕਹਿਆ ਜਾਏ ਹੁਕਮੇ ਹੋਵਨ ਜੇ ਹੁਕਮ ਮਿਲੇ ਵਡਿਆਈ ਹੁਕਮ ਉੱਤਮ ਨੇ ਏਟੋ ਹੁਕਮ ਲੇਖ ਦੁਖ ਸੁਖ ਪਾਈਐ ਹੈ ਇਕ ਨਾ ਹੁਕਮੇ ਬਖਸ਼ੀਸ ਇਕ ਹੁਕਮੇ ਸਦਾ ਭਵਾਈਐ ਹੈ ਹੁਕਮ ਅੰਦਰ ਸਭ ਕੋ ਬਾਹਰ ਕਮ ਨਾ ਕੋਈ ਨਾਨਕ ਹੁਕਮ ਹੈ ਜੇ ਬੁੱਝੈ ਤਾ ਹਉ ਮੈਂ ਕਹੈ ਨ ਕੋਈ ਗਾਵੇ ਕੋ ਤਾਨ ਹੋਵੇ ਕਿਸੇ ਤਾਨ ਗਾਵੇ ਕੋ ਦਾਤ ਜਾਣੈ ਨਿਸ਼ਾਨ ਗਾਵੈ ਕੋ ਗੁਣ ਵਡਿਆਈਆਂ ਚਾਰ ਗਾਵੈ ਕੋ ਵਿਦਿਆ ਵਿਖਮ ਵਿਚਾਰ ਗਾਵੈ ਕੋ ਸਾਜ ਕਰੇ ਤਨ ਖੇ ਗਾਵੈ ਕੋ ਜੀ ਲੈ ਫਿਰਦੇ ਗਾਵੈ ਕੋ Japੈ ਦਿਸੈ ਦੂਰ ਗਾਵੈ ਕੋ ਵੇਖੈ ਹਾਦਰ ਹਦੂਰ ਕਥਨਾ ਕਥੀ ਨ ਆਵੈ ਤੋਟ ਕਥਥ ਕਥਥੇ ਕੋਟੀ ਕੋਟ ਕੋਟ ਦੇਦ ਦੇਲ ਦੇ ਥਕ ਪਾਹੇ ਜੁਗਾ ਜੁਗੰਤਰ ਖਾਹੇ ਖਾਹੇ ਹੁਕਮੇ ਹੁਕਮ ਚਲਾਏ ਰਾਹੋ ਨਾਨਕ ਵਿਗਸੇ ਵੇ ਪਰਵਾਹੋ ਸਾਚਾ ਸਾਹਿਬ ਸਾਚਨਾਏ ਭਾਖਿਆ ਭਉ ਅਪਾਰ ਆਖ ਮੰਗ ਹੈ ਦੇਹ ਦੇਹ ਦਾਤ ਕਰੇ ਦਾਤਾਰ ਫੇਰ ਕਿ ਅੱਗੇ ਰਖਿਐ ਜਿਤ ਦੇਸਾ ਦਰਬਾਰ ਮੋਹ ਕੇ ਬੋਲਣ ਬੋਲੀ ਐ ਜਿ ਤੇ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਸਚਨਾ ਓ ਅੜਾਈ ਵਿਚਾਰ ਕਰਮੀ ਆਵੇ ਕੱਪੜਾ ਨਦਰੀ ਮੁਖ ਦੁਆਰ ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ ਥਾਪੈ ਨ ਜਾਏ ਕੀ ਤਨ ਹੋਏ ਆਪੇ ਆਪ ਨਿਰੰਜਨ ਸੋਏ ਜਿਹਨੇ ਸੇਵਿਆ ਤੈਨ ਪਾਇਆ ਮਾਨ ਨਾਨਕ ਗਾਵੀਐ ਗੁਣੀ ਨਿਧਾਨ ਗਾਵੀਐ ਸੁਣੀਐ ਮਨ ਰੱਖਿਐ ਭਾਉ ਦੁਖ ਪਰ ਹਰ ਸੁਖ ਕਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਾ ਸਮਾਏ ਗੁਰ ਈਸਰ ਗੁਰ ਗੋ ਰਖ ਬਰਮਾ ਗੁਰ ਪਾਰਵਤੀ ਮਾਈ ਦੇ ਹਉਦਣ ਅੱਖ ਨਹੀ ਕਹਿਣਾ ਕਥਨ ਨ ਜਾਏ ਗੁਰਾ ਇਕ ਤਿਹ ਭੁਜਾਈ ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰਨ ਨ ਜਾਏ ਤੀਰਥ ਨਾਵਾ ਜੇ ਤਿਸ ਭਾਵਾ ਵਿਣ ਭਾਣੇ ਕੇ ਨਾਏ ਕਰੇ ਜੀਤੇ ਸਿਰਠ ਉਪਾਈ ਵੇਖਾ ਵਿਣ ਕਰਮਾ ਕੇ ਮਿਲੈ ਲਈ ਮਾਤਿ ਤੇ ਰਤਨ جواਹਰ ਮਾਣਿਕ ਜੇ ਇੱਕ ਗੁਰ ਕੇ ਸਿੱਖ ਸੁਣੇ ਗੁਰਾ ਇੱਕ ਦੇਹ 부ਝਾਈ ਸਭਨਾ ਜੀਆਂ ਕਾਇਕ ਦਾਤਾ ਸੋਮ ਵਿਸਰਨ ਜਾਏ ਜੇ ਦੁਗਤਾਰੇ ਹਰ ਜਾ ਹੋਰ ਦਸੋਣੀ ਹੋਏ ਨਵਾਂ ਖੰਡਾ ਵਿੱਚ ਜਾਣੀਐ ਨਾਲ ਜਲਾ ਸਭ ਕੋਏ ਗੰਗਾ ਨਾ ਰਖਾਇ ਕੈ ਜਸ ਕੀਰਤ ਜਗ ਲੇ ਜੇ ਤਿਸ ਨਜ਼ਰ ਨ ਆਵੈ ਤ ਵਾਤ ਨ ਪੁੱਛੈ ਕੇ ਕੀਟ ਅੰਦਰ ਕੀਟ ਕਰ ਦੋਸੀ ਦੋਸ ਤਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤੇਹਾ ਕੋਈ ਨ ਸੁਝੈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ ਧਰਤ ਤਵਲ ਆਕਾਸ ਸੁਣਿਆ ਦੀਪ ਲੋਪ ਪਾਤਲ ਸੁਣਿਆ ਬੁਹੇ ਨ ਸਕੈ ਕਾਲ ਨਾਨਕ ਭਗਤਾ ਸਦਾ ਵਿਗਾ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਰਵਰ ਮਾਇੰਦ ਸੁਣਿਆ ਮੁਖ ਸਲਾਹ ਹਨਮੰਦ ਸੁਣਿਆ ਜੋਗ ਜੁਗਤ ਤਨ ਭੇਦ ਸੁਣਿਆ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ 86 ਕਾ ਇਸਨਾਨ ਸੁਣਿਆ ਪੜ ਪੜ ਪਾਵਹਿ ਮਾਨ ਸੁਣਿਆ ਲਾਗੈ ਸਹਿਜ ਧਿਆਨ ਨਾਨਕ ਭਗਤਾ ਸਦਾ ਵਿਗਾ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਰਾ ਗੁਣਾ ਕੇਹਾ ਸੁਣਿਆ ਸੇਖ ਪੀਰ ਪਾਥ ਸੁਣਿਆਂ ਦੇ ਪਾਵੈ ਰਾਹੋ ਸੁਣਿਆ ਹਾਤ ਹੋਵੈ ਸਗਾਹੋ ਨਾਨਕ ਭਗਤਾ ਸਦਾ ਵਿਗਾ ਸੁਣਿਆ ਦੂਖ ਪਾਪ ਕਾ ਨਾਸ ਮੰਨਿ ਕੀ ਗਤ ਕਹਿ ਨ ਜਾਏ ਜੇ ਕੋ ਕਹਿ ਪਿਛਾ ਪਛਤਾਏ ਸਗਦ ਕਲਮ ਨ ਲਿਖਣ ਹਾਰ ਮਨ ਕਬਹ ਕਰਣ ਵਿਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣ ਮਨ ਕੋਏ ਮਨ ਸੁਰਤ ਹੋਵੇ ਮਨ ਬੁੱਧ ਮਨ ਸਗਲ ਪਾਉਣ ਕੀ ਸੁੱਧ ਮਨ ਮੋਹ ਟੋਟਾ ਨ ਖਾਏ ਮਨ ਜਮਕ ਸਾਥ ਨ ਜਾਏ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣ ਮਨ ਕੋਏ ਮਨ ਮਾਰਗ ਠਾਕ ਨ ਪਾਏ ਮਨ ਅਪਤ ਸਿਓ ਪ੍ਰਗਟ ਜਾਏ ਮਨ ਮਗਨ ਚੱਲੇ ਪੰਥ ਮਨ ਧਰਮ ਸੇਤੀ ਸੰਬੰਧ ਐਸਾ ਨਿਰੰਝਨ ਹੋਏ ਜੇ ਕੋ ਮਨ ਜਾਣ ਮਨ ਕੋਏ ਮਨ ਪਾਵਹਿ ਮੁਖ ਦਵਾਰ ਮਨ ਪਰਵਾਰਾ ਸਾਧਾਰ ਮਨ ਤਰ ਤਰੇ ਗੁਰ ਸਿੱਖ ਮਨ ਨਾਨਕ ਪਵਹਿ ਨਾ ਪਿਖ ਐਸਾ ਨਾਮ ਨਰਨਜਨ ਹੋਏ ਜੇ ਕੋ ਮਨ ਜਾਣ ਮਨ ਕੋਏ ਪੰਜ ਪਰਵਾਨ ਪੰਜ ਪਰਦਾਨ ਪंचे ਪਵਹਿ ਦਰਗਹ ਮਾਨ ਪंचे ਸੋਹ ਹੈ ਦਰ ਰਾਜਾਨ ਪੰਚ ਕਾਗੁਰ ਏਕ ਧਿਆਨ ਜੇ ਕੋ ਕਹੈ ਕਰ ਵਿਚਾਰ ਕਰਤੇ ਕਾ ਕਰਨ ਨਾਹੀ ਸੁਮਾਰ ਤੋਲ ਤਰਮ ਦੇ ਆ ਕਾ ਪੂਤ ਸੰਤੋਖ ਥਾਵ ਰਖਿਆ ਜਿੰਸੂ ਤੇ ਜੇ ਕੋ ਬੁੱਝੈ ਹੋਐ ਸਚਿਆਰ ਤਹੋਲਾ ਉਪਰ ਕੇਤਾ ਭਾਰ ਤਰਤੇ ਹੋਰ ਪਰ ਹੋਰ ਹੋਰ ਤਸਤੇ ਭਾਰ ਤਲ ਕਮਣ ਜੋਰ ਦੇ ਜਾਤ ਰੰਗਾ ਕੇ ਨਾਮ ਸਭ ਨਾਂ ਲਿਖਿਆ ਊੜੀ ਕਲਾਮ ਇਹੋ ਲਿਖਾ ਲਿਖ ਜਾਣ ਕੋਏ ਲਿਖਾ ਲਿਖਿਆ ਕੀਤਾ ਹੋਏ ਕੀਤਾ ਤਾਣ ਸਵਲ ਹਰੂਪ ਕੀਤੇ ਦਾਤ ਜਾਣ ਕੋਣ ਕੋਤ ਕੀ ਤਪਸਾਓ ਇੱਕੋ ਕਵਾਓ ਤਿਸ ਤੇ ਹੋਏ ਲਖ ਦਰਿਆਓ ਕੁਦਰਤ ਕੌਣ ਕਹਾ ਵਿਚਾਰ ਵਾਰ ਜਾਵਾਂ ਇੱਕ ਵਾਰ ਜੋ ਤਤ ਪਾਵੈ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਜਪ ਅਸੰਖ ਪਾਉ ਅਸੰਖ ਪੂਜਾ ਅਸੰਖ ਤਪਤਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਸੰਖ ਜੋਗ ਮਨ ਰਹਿ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੇ ਅਸੰਖ ਦਾਤਾਰ ਅਸੰਖ ਸੂਰ ਮਹ ਭਕਸਾਰ ਸੰਖਮੋ ਨਿਲੇਵਲਾਇਤਾਰ ਕੁਦਰਤ ਕਾਉਣ ਕਹਾ ਵਿਚਾਰ ਵਾਰ ਜਾਵਾ ਇਕ ਵਾਰ ਜੋ ਤਦ ਪਾਵੇ ਸਾਈ ਭਲੇ ਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਖ ਅੰਤ ਕੋਰ ਸੰਖ ਚੋਰ ਰਾਮ ਖੋਰ ਸੰਖ ਅਮਰ ਕਰ ਜਾਹੇ ਜੋਰ ਅਸੰਖ ਗਲਵੜ ਹੱਤਿਆ ਕਮਾਹੇ ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਕੂੜਿਆਰ ਕੂੜੇ ਫਿਰਾਹੇ ਅਸੰਖ ਮਲੇਛ ਮਲ ਪਾਖ ਖਾਹੇ ਅਸੰਖ ਨਿੰਦਕ ਸਿਰ ਕਰ ਹੈ ਭਾਰ ਨਾਨਕ ਨੇਚ ਕਹੈ ਵਿਚਾਰ ਵਾਰ ਜਾਵਾਂ ਇੱਕ ਵਾਰ ਜੋਤ ਤਪਾਵੈ ਸਾਈ ਭਲੀ ਕਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਨਾਮ ਸੰਕਥਾਵ ਅਗੰਮ ਅਗੰਮ ਅਸੰਖ ਲੋ ਅਸੰਖ ਕਹਿ ਹੈ ਸਿਰ ਪਰ ਹੋਏ ਅਖਰੀ ਨਾਮ ਅਖਰੀ ਸਾਲ ਅਖਰੀ ਗਿਆਨ ਗੀਤ ਗੁਣ ਦਾ ਅਖਰੀ ਰੇਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ ਜਿਨ ਇਹੇ ਲਿਖੇ ਤਿਸ ਸਿਰ ਨਾਹੇ ਜਿਵ ਫੁਰਮਾਏ ਤੇਵ ਤਿਵ ਪਾਹੇ ਜੇ ਤਾ ਕੀਤਾ ਤੇਤਾ ਨਾਉ ਵਿਣ ਨਾ ਵਾ ਨਹੀ ਕੋਥਾਉ ਕੁਦਰਤ ਕਾਉਣ ਕਹਾ ਵਿਚਾਰ ਵਾਰਨ ਜਾਵਾ ਇਕ ਵਾਰ ਜੋ ਤਦ ਭਾਵੇ ਸਾਈ ਭਲੇ ਕਾਰ ਮੂ ਸਦਾ ਸਲਾਮਤ ਨਰੰਕਾਰ ਭਰਿਆ ਹੱਥ ਪੈਰ ਤਨ ਦੇ ਪਾਣੀ ਤੋਂ ਤਰਸ ਖੇ ਮੂਤ ਪਲਿਤੇ ਕੱਪੜ ਹੋਏ ਦੇ ਸਾਬੂਨ ਲਈਐ ਉਹ ਧੋਏ ਪਰ ਇਹ ਮਤ ਪਾਪਾ ਕੈ ਸੰਗ ਉਹ ਤੋਪੈ ਨਾ ਵਕਰੰਗ ਪੁਨੇ ਪਾਪੇ ਆਖਣ ਨਾਹੇ ਕਰ ਕਰ ਕਰਨਾ ਲਿਖ ਲਜਾਹੋ ਆਪੇ ਬੀਜ ਆਪੇ ਹੀ ਖਾਹੋ ਨਾਨਕ ਹੁਕਮੇ ਆਵੋ ਜਾਹੋ ਤੀਰਥ ਤਪ ਦਇਆ ਦਦਾਨ ਜੇ ਕੋ ਪਾਵੇ ਤਿਲਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰਗਤ ਤੀਰਥ ਮਲਨਾਓ ਸਭ ਗੁਣ ਤੇਰੇ ਮਨਾਹੀ ਕੋਏ ਵਿਣਗੁਣ ਕੀਤੇ ਭਗਤ ਨਾ ਹੋਏ ਸਵਸਥ ਆਤਮਾਣੀ ਬਰਮਾਓ ਸਤ ਸੁਹਾਣ ਸਦਾ ਮਨ ਚਾਓ ਕਾਉਣ ਸੋ ਵੇਲਾ ਵਖਤ ਕਾਉਣ ਕਾਉਣ ਥਿਤ ਕਾਉਣ ਵਾਰ ਕਾਉਣ ਸ੍ਰੂਤੀ ਮਾਹੋ ਕਾਉਣ ਜਿਤ ਹੋਆ ਆਕਾਰ ਵੇਲ ਨਾ ਪਾਈਆ ਪੰਡਤ ਜੇ ਹੋਵੇ ਲੇਖ ਪੁਰਾਨ ਵਕਤ ਨਾ ਪਾਇਓ ਕਾਦਿਆ ਜੇ ਲਿਖਣ ਲੇਖ ਪੁਰਾਨ ਤੇਤਵਾਰ ਨਾ ਜੋਗੀ ਜਾਣ ਰਤਮਾ ਹੋ ਨਾ ਕੋਈ ਜਾ ਕਰਤਾ ਸ੍ਰਿਠਿ ਗਉ ਸਾਜੇ ਆਪੇ ਜਾਣੈ ਸੋਈ ਕਿਵ ਕਰ ਆਖਾ ਕਿਵ ਸਾਲਾਹੀ ਕਿਉ ਵਰਨੀ ਕਿਵ ਜਾਣਾ ਨਾਨਕ ਆਖਣ ਸਭ ਕਉ ਆਖੇ ਇਕ ਦੂ ਇਕ ਸਿਆਣਾ ਵੱਡਾ ਸਾਹਿਬ ਵੱਡੀ ਨਾਏ ਕੀਤਾ ਜਾ ਕਾ ਹੋਵੈ ਨਾਨਕ ਜੇ ਕੋ ਆਪੋ ਜਾਣ ਅਗ ਅਗਿਆਨਾ ਸੋਹੈ ਪਤਲ ਪਤਲ ਲਖ ਅਗਸ ਅਗਸ ਓੜਕ ਓੜਕ ਪਾਲ ਥੱਕੇ ਵੇਦ ਕਹਨਿਕ ਵਾਤ ਸਹਸ ਅਠਾਰ ਹੈ ਕਹਨਕ ਤੇਪਾ ਅਸੂਲੋ ਇਕਾ ਥਾਜ ਲੇਖਾ ਹੋਇ ਤਾ ਲਿਖੀਐ ਲੇਖਾ ਹੋਇ ਵਿਣਾਸ ਨਾਨਕ ਵੱਡਾ ਆਖੀਐ ਆਪੇ ਜਾਣ ਆਪ ਸਾਲਾਹੀ ਸਾਲਾਹੀ ਇਤੀ ਸੁਰਤ ਨਾ ਪਾਈ ਆਨ ਦਿਅ ਤੈਵਾਪ ਅਸਮੰਦ ਨਾ ਜਾਣੀ ਹੈ ਸੁਮੰਦ ਸਹਾ ਸੁਲਤਾਨ ਗ੍ਰਹ ਹਸੇ ਤੇ ਮਾਲ ਤਨ ਕੀੜੇ ਤੁਲਨਾ ਹੋਵਨੀ ਜੇਤਸ ਮਨ ਹੋ ਨਾ ਵਿਸਰਹਿ ਅੰਤ ਨਾ ਸਿਵਤੀ ਕਹਿਣ ਅਨੰਤ ਅੰਤ ਨਾ ਕਰਨ ਦੇਣ ਅਨੰਤ ਅੰਤ ਨਾ ਵੇਖਣ ਸੁਣਨ ਅਨੰਤ ਅੰਤ ਨਾ ਜਾਪੈ ਕਿਆ ਮਨ ਮੰਤ ਅੰਤ ਨਾ ਜਾਪੈ ਕੀਤਾ ਆਕਾਰ ਅੰਤ ਨਾ ਜਾਪੈ ਪਾਰ ਆਵਾਰ ਅੰਤ ਕਾਰਣ ਕੀਤੇ ਬਿਲਾਹੇ ਤਾਂ ਕਿ ਅੰਤ ਨਾ ਪਾਏ ਜਾਹੇ ਇਹੋ ਅੰਤ ਨਾ ਜਾਣ ਕੋਏ ਬਉਤ ਕਹੀਏ ਬਉਤਾ ਹੋਏ ਵੱਡਾ ਸਾਹਿਬ ਊਚਾ ਥਾਉ ਊਚ ਉਪਰ ਊਚਾ ਨਾਉ ਏਵਡ ਊਚਾ ਹੋਇ ਕੋਏ ਤਿਸ ਊਚੇ ਕਉ ਜਾਣੈ ਸੋਏ ਜੇ ਊਡ ਆਪ ਜਾਣੈ ਆਪ ਆਪ ਨਾਨਕ ਨਦਰੇ ਕਰਮੀ ਦਾਤ ਮੌਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲਨਤ ਮਾਇ ਕੇਤੇ ਮੰਗ ਹੈ ਜੋਦ ਅਪਾਰ ਕੀਤਿਆ ਗਣਤ ਨਹੀਂ ਵਿਚਾਰ ਕੀਤੇ ਖਵ ਟੁੱਟ ਹੈ ਵੇਕਾਰ ਕੀਤੇ ਲੈ ਲੈ ਮੁਕਰ ਪਾਹੇ ਕੀਤੇ ਮੂਰਖ ਖਾਹੀ ਖਾਹੇ ਕੀਤਿਆ ਦੁਖ ਭੂਖ ਸਦਮਾਰ ਇਹ ਪੇਦਾਸ ਤੇਰੀ ਦਾਤਾਰ ਬੰਦ ਖਲਾਸੀ ਪਾਣ ਹੋਵੇ ਹੁਰ ਆਖ ਨ ਸਕਤ ਕੋਏ ਜੇ ਕੋ ਖਾਏ ਕੋ ਆਖਣ ਪਾਏ ਉਹ ਜਾਣੇ ਜੇਤਿਆ ਮਹ ਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਪੇਕੇ ਕੇ ਜਿਸ ਨੂੰ ਬਖਸੇ ਸਤਸਾਲਾ ਨਾਨਕ ਪਾਤਸ਼ਾਹੇ ਪਾਤਸ਼ਾਹੋ ਅਮੁੱਲ ਗੁਣ ਮਲਵਾ ਪਾਰ ਅਮਲਵਾ ਪਾਰੀ ਏ ਅਮਲ ਪੰਧਰ ਮਲ ਆਵਹਿ ਅਮਲ ਲਾ ਜਾਹੇ ਅਮਲ ਪਾਏ ਅਮਲ ਸਮਾਹੇ ਅਮੋਲ ਧਰਮ ਅਮੋਲ ਦੀਵਾਨ ਅਮੋਲ ਤੁਲ ਅਮੋਲ ਪਰਵਾਨ ਅਮੋਲ ਬਖਸੇ ਸਮੋਲ ਨੇਸਾਨ ਅਮੋਲ ਕਰਮ ਅਮੋਲ ਫੁਰਮਾਨ ਅਮੋਲ ਅਮੋਲ ਅਖਿਆਨਾ ਜਏ ਆਖ ਆਖ ਰਹਿ ਲਿਵ ਲਾਏ ਆਖ ਹੈ ਵੇਦ ਪਾਠ ਪੁਰਾਨ ਆਖ ਹੈ ਪੜੇ ਕਰ ਹੈ ਵਖਿਆਨ ਆਖ ਹੈ ਬਰਮੈ ਆਖ ਹੈ ਇੰਦ ਆਖ ਹੈ ਗੋਪੀ ਤੈ ਗੋਵਿੰਦ ਆਖ ਹੈ ਸਿਰ ਆਖ ਹੈ ਸਿੱਧ ਆਖ ਹੈ ਕੀਤੇ ਕੀਤੇ ਬੁੱਧ ਆਖ ਹੈ ਦਨਵ ਆਖ ਹੈ ਦੇਵ ਆਖ ਹੈ ਸੁਰ ਨਰ ਮਨ ਜਨ ਸੇਵ ਕੀਤੇ ਆਖ ਹੈ ਆਖਣ ਪਾਹੇ ਕੀਤੇ ਕਹ ਕਹ ਉਠ ਉਠ ਜਾਹੇ ਇਤੇ ਕੀਤੇ ਹੋਰ ਕਰੇ ਤਾਖਨਸ ਕਹ ਕੇ ਕੇ ਦੇਵਡ ਭਵ ਤੇਵਡ ਹੋਏ ਨਾਨਕ ਜਾਣੈ ਸਾਚਾ ਸੋਏ ਜੇ ਕੋ ਆਖੇ ਬੋਲੇ ਵਿਗਾੜ ਤਾਲ ਖਿਐ ਸਿਰ ਗਾਵਾ ਰਾਗاوار ਸੋ ਦਰ ਕੇ ਹਾ ਸੋ ਕਰ ਕੇ ਹਾ ਜਿਤ ਬਹਿ ਸਰਬ ਸਮਾਲੇ ਵਾਜੇ ਨਾਦ ਨੇਖ ਸੰਖ ਕੀਤੇ ਵਾਵਨ ਹਾਰੇ ਕੀਤੇ ਰਾਗ ਪਰਿ ਸਿਉ ਕਹੀਨ ਕੀਤੇ ਗਾਵਨ ਹਾਰੇ ਗਾਵਹਿ ਤਨ ਪਉਣ ਪਾਣੀ ਬੈਸੰਤਰ ਗਾਵ ਰਜ ਧਰਮ ਦੁਆਰੇ ਗਾਵਹਿ ਚਿਤ ਗੁਪਤ ਲਿਖ ਜਾਣ ਹੈ ਲੇਖ ਲੇਖ ਧਰਮ ਵਿਚਾਰੇ ਗਾਵਹਿ ਸਰਬਰਮਾ ਦੇਵੇ ਸੋਹਣ ਸਦਾ ਸੁvare ਗਾਵਹਿ ਇੰਦ ਇੰਦ ਅਸਨ ਬੈਠੇ ਦੇਵਤਾਦਰ ਨਾਲੇ ਗਾਵਹਿ ਸਿਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵਹਿ ਵੀਰ ਕਰਾਰੇ ਗਾਵਨ ਪੰਡਿਤ ਪੜਨ ਰਖੀਸਰ ਜੋਗ ਜੁਗ ਵੇਦਾਂ ਨਾਲੇ ਗਾਵਹਿ ਮੋਹਣੀਆਂ ਮਨਮੋਹਨ ਸੁਰਗਮ ਛਿਪਿਆਲੇ ਗਾਵਨ ਰਤਨ ਉਪਾਇ ਤੇਰੇ 68 ਤੀਰਥ ਨਾਲੇ ਗਾਵਹਿ ਜੋਦ ਮਹਾਬਲ ਸੂਰਾ ਗਾਵਹਿ ਖਾਣੀ ਚਾਰੇ ਗਵਹ ਖਣ ਮੰਡਲ ਵਰ ਭੰਡਾ ਘਰ ਘਰ ਰੱਖੇ ਧਾਰੇ ਸੇ ਤੁਧਨੋ ਗਵਹ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਵਨ ਸੇ ਮੈਂ ਚਿਤਨਾ ਆਵਨ ਨਾਨਕ ਕਿਆ ਵੀ ਜਾਰੇ ਸੋਏ ਸੋਇ ਸਦਾ ਸਤਿ ਸਾਹਿਬ ਸਾਚਾ ਸਾਚੀ ਨਾਹੀ ਹੈ ਪੀ ਹੋਸੀ ਜਾਇ ਨਾ ਜਾਸੀ ਰਚਨਾ ਜਿਨ ਰਚਾਈ ਰੰਗੀ ਰੰਗ ਪਾਤੇ ਕਾਰ ਕਰ ਜਿਨ ਸੀ ਮਾਇਆ ਜਿਨ ਉਪਾਈ ਕਾਰ ਕਰ ਵੇਖੈ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ ਜੋ ਤਿਸ ਭਾਵੈ ਸੋਈ ਕਰਸੀ ਹੁਕਮ ਨ ਕਰਨਾ ਜਾਈ ਸੋ ਪਾਤ ਸਾਹੋ ਸਾਹਬਤ ਸਾਹਿਬ ਨਾਨਕ ਰਹਿਣ ਰਜਾਈ ਮੁੰਦੋ ਸੰਤੋਖ ਸ਼ਰਮਪਤ ਝੋਲੀ ਧਿਆਨ ਕੇ ਕਰੈ ਬਿਪੂਤ ਘਿੰਤਾ ਕਾਲ ਕੁਆਰੀ ਕਾਇ ਜੁਗਤ ਡੰਡਾ ਪਰ ਤੀਤ ਆਏ ਪੰਥੀ ਸਗਲ ਜਮਾਤੇ ਮਨ ਜੀਤੈ ਜਗ ਜੀਤ ਆਦੇਸ ਅਦੇਸ ਆਦ ਅਨੀਲ ਅਨਾਦ ਅਨਾਹਤ ਜੋਗ ਜੁਗ ਇੱਕ ਵੇਸ भुगत ज्ञान दया भंडारन काट काट वाटे नाद आप नाथ नाथे सब जाके रिद्ध सिद्ध अवरासाद संयोग वियोग दोयकार चिल्लल है लिखे अवह भाग आदेश तिसए आदेश आद अनिल अनाद अनाहत युग युग एको वेस ਇਕਾ ਮਾਏ ਜੁਗਤ ਵਿਆਹੀ ਤਿੰਨ ਚੇਲੇ ਪਰਵਾਨ ਇੱਕ ਸੰਸਾਰੇ ਇੱਕ ਪੰਡਾਰੇ ਇਕ ਲਾਏ ਦੀਵਾਨ ਜੇ ਉਦਸ ਭਾਵੈ ਤੇ ਵਚ ਲਾਵੇ ਜੋ ਹੋਵੇ ਫਰਮਾਨ ਉਹ ਵਖੇ ਉਹਨਾਂ ਨਦਰਨ ਆਵੇ ਬਹੁਤਾ ਇਹੋ ਵਿਡਾਨ ਆਦੇਸਤਸ ਆਦੇਸ ਆਦ ਅਨੀਰ ਅਨਾਦ ਅਨਾਹਤ ਜੁਗ ਜੁਗ ਇੱਕ ਰੇਸ ਆ ਸੁਣ ਲੋਏ ਲੋਏ ਪੰਡਰ ਜੋ ਕਿਛ ਪਾਇਆ ਸੋ ਏਕਾ ਵਾਰ ਕਰ ਕਰ ਵੇਖੈ ਸਿਰਜਣਹਾਰ ਨਾਨਕ ਸੱਚੇ ਕੀ ਸਾਚੀ ਕਰ ਆਦੇਸਤ ਸੈ ਆਦੇਸ ਆਤ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਇਕ ਦੂਜੀ ਬਹੁ ਲੱਖ ਹੋ へ ਲੱਖ ਹੋ ਵਹਿ ਲੱਖ ਵੀਸ ਲੱਖ ਲੱਖ ਗੇੜਾ ਖਿਅ ਹੈ ਇਕ ਨਾਮ ਜਗ ਦੀਸ ଏ ਤਰ੍ਹਾਂ ਬਦ ਪੌੜੀਆਂ ਚੜਿਆ ਹੋਏ ਇੱਕੇਸ ਸੁਣ ਗੱਲਾ ਆਕਾਸ ਕੀ ਕੀਟਾ ਆਈ ਰੇਸ ਨਾਨਕ ਨਜ਼ਰੇ ਪਾਈਐ ਕੂੜੇ ਕੂੜਿਆ ਠੀਸ ਅਖਣ ਜੋਰ ਚ ਬਨ ਹਜੂਰ ਜੋੜਨਾ ਮੰਗੜ ਨੇਣ ਨਜੋਰ ਜੋੜਨਾ ਜੀਵਨ ਮਰਨ ਹਜੋਰ ਜੋੜ ਜੋਰ ਨ ਰਾਜ ਮਾਲ ਮਨਸੋਰ ਜੋੜਨਾ ਸੁਰਤੀ ਗਿਆਨ ਵਿਚਾਰ ਜੋੜਨਾ ਜੁਗਤੀ ਛੁੱਟੇ ਸੰਸਾਰ ਦੇਹ ਹੱਤ ਜੋਰ ਕਰ ਵੇਖੈ ਸੋਏ ਨਾਨਕ ਉੱਤਮ ਨੀਚ ਨ ਕੋਏ ਰਾਤੇ ਰਤੇ ਥਿੱਤੇ ਵਾਰ ਪਉਣ ਪਾਣੀ ਅਗਨੀ ਪਾਤਾਲ ਤੇ ਸੋਇ ਚ ਤਾਰ ਤੇ ਥਾਪ ਰਖੇ ਧਰਮ ਸਾਲ ਤਿਸ ਵਿੱਚ ਜੀ ਜੁਗਤ ਕੇ ਰੰਗ ਤਿਨ ਕੇ ਨਾਮ ਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿੱਥੈ ਸੋਹਨ ਪੰਚ ਪਰਵਾਣ ਨਦਰੇ ਕਰਮ ਪਵੈ ਨੀ ਸਾਨ ਕਛ ਪਕਾਏ ਉਥੈ ਪਾਏ ਨਾਨਕ ਗਇਆ ਜਾਪੈ ਜਾਏ ਧਰਮ ਖੰਡ ਕਾ ਇਹੋ ਧਰਮ ਗਣਖੰਡ ਕਹ ਕਹ ਕਰਮ ਕੀਤੇ ਪਉਣ ਪਣੀ ਵੈ ਸੰਤਰ ਕੀਤੇ ਕਨ ਮਹੇਸ ਕੀਤੇ ਵਰਮੇ ਘਾੜਤ ਕੜਿ ਹੈ ਰੂਪ ਰੰਗ ਕੇ ਵੇਸ ਕੀਤਿਆ ਕਰਮ ਭੂਮੀ ਮੇਰ ਕੀਤੇ ਕੀਤੇ ਧੂਪ ਦੇਸ ਕੀਤੇ ਇੰਦ ਚੰਦ ਸੂਰ ਕੀਤੇ ਕੀਤੇ ਮੰਡਲ ਦੇਸ ਕੀਤੇ ਸਿਧ ਬੁੱਧ ਨਾਥ ਕੀਤੇ ਕੀਤੇ ਦੇਵੀ ਵੇਸ ਕੀਤੇ ਦੇਵ ਦਾਨਵ ਮਨ ਕੀਤੇ ਕੀਤੇ ਰਤਨ ਸਮੰਦ ਕੀਤੀ ਆਖਾਣੀ ਕੀਤੀ ਬਾਣੀ ਕੀਤੇ ਪਾਤ ਨਰਿੰਦ ਕੀਤੀ ਅਸਰਤੀ ਸੇਵਕ ਕੀਤੇ ਨਾਨਕ ਅੰਤ ਨਾ ਅੰਤ ਗਿਆਨ ਖੰਡ ਮਹ ਹੈ ਗਿਆਨ ਪ੍ਰਚੰਡ ਤਿਥਿਆ ਨਾਦ ਵਿਨੋਦ ਕੋਡ ਆਨੰਦ ਸਰਮ ਖੰਡ ਕੀ ਬਾਣੀ ਰੂਪ ਤਿਥੈ ਘਾੜਤ ਘੜਿਐ ਬਹੁਤ ਅਨੂਪ ਤਾ ਕੀ ਗੱਲ ਕਥਿਆ ਨਾ ਜਾਹੇ ਜੇ ਕੋ ਕਹੈ ਪਿਛੈ ਪਛਤਾਏ ਤਿੱਥੈ ਕੜਿਐ ਸੁਰਤ ਮਤਿ ਮਨ ਬੁੱਧ ਤਿੱਥੈ ਕੜਿਐ ਸੁਰਾ ਸਿਦਾ ਕੇ ਸੁਧ ਕਰਮ ਖੰਡ ਕੀ ਬਾਣੀ ਜੋਰ ਤਿੱਥੈ ਹੋਰ ਨ ਕੋਈ ਹੋਰ ਤਿੱਥੈ ਜੋਦ ਮਹਾਬਲ ਸੂਰ ਤਿਨ ਮਹਾਰਾਮ ਰਹਿਆ ਪਰਪੁਰ ਤਿੱਥੈ ਸੀਤੋ ਸੀਤਾ ਮਹਿਮਾ ਮਾਹੇ ਤਾ ਕੇ ਰੂਪ ਨ ਕਥਨੇ ਜਾਹੇ ਨਾ ਉਹ ਮਰਹਿ ਨ ਠਾਗੇ ਜਾਹੇ ਜਿਨ ਕੈ ਰਾਮ ਉਸੈ ਮਨਮਾਹੇ ਤਿਥੈ ਭਗਤ ਉਸੈ ਲੋਕ ਕਰਹ ਆਨੰਦ ਸੱਚਾ ਮਨ ਸੋਏ ਸੱਚਖੰਡ ਉਸੈ ਨਿਰੰਕਾਰ ਕਰ ਕਰ ਵੇਖੈ ਅਨਦਰ ਨਹਾਰ ਤਿਥੈ ਖੰਡ ਮੰਡਲ ਵਰਪੰਡ ਜੇ ਕੋ ਕਥੈ ਤਾ ਅੰਤ ਨ ਅੰਤ ਤਿਥ ਲੋ ਲੋ ਆਕਾਰ ਜਿਵ ਜਿਵ ਹੁਕਮ ਤਿਵੈ ਤਿਵਕਾਰ ਵੇਖੈ ਵਿਗਸੈ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਪਹਾਰ ਤੀਰ ਜਿ ਸੁਣਿਆ ਰ ਅਹਰਣ ਮਤ ਵਿਦ ਹਤਿਆਰ ਪੌਖੱਲਾ ਅਗਨ ਤਪਤਾਉ ਪਾਂਡਾ ਭਾਉ ਅੰਮ੍ਰਿਤ ਤਿਤਟਾਲ ਕੜਿਆ ਸ਼ਬਦ ਸਠੀ ਟਕਸਾਲ ਤਿਨ ਕਉ ਰਦਰ ਕਰਮ ਤਿਨ ਕਾਰ ਨਾਨਕ ਨਦਰੇ ਨਦਰਿ ਨਿਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਤ ਦਿਵਸ ਰਾਤ ਦੋਇ ਦਾਇ ਦਾਇਆ ਖੇਲ ਸਗਲ ਜਗਤ ਚੰਗਿਆਈਆ ਬੁਰਿਆਈਆ ਵਾਚ ਤਰ ਮਹਾਦੂਰ ਕਰਮੈ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੇ ਨਾਮ ਤੇ ਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੰਟੀ ਨਾਲ ਜਿਨੇ ਨਾਮ ਤੇ ਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੰਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ